ਕਾਜੀ ਰੋਲਾ ਰੋਲਾ ਜੀ ਅੱਜ ਮਜੀਠੇ ਹਲਕੇ ਦੇ ਵਿੱਚ ਪ੍ਰਧਾਨ ਮੰਤਰੀ ಗ್ರಾಮ ਛੜਪ ਯੋਜਨਾ ਦੇ ਤਹਿਤ ਤਲਵੰਡੀ ਤੋਂ ਹਮਜਾ ਹਮਜਾ ਤੋਂ ਮਜੀਠਾ ਵਾਇਆ ਪੇਕੇ ਵਾ ਕਰੀਬ 9 ਕਿਲੋਮੀਟਰ ਦੇ ਛੜਕੇ 8.9 ਕਿਲੋ ਇਹਦੀ ਲਾਗਤ ਬਾਨੀ ਆ 9 ਕਰੋੜ ਰੁਪਏ ਤੋਂ ਉੱਪਰ 5-7 ਲੱਖ ਦੀ ਹੈ ਤੋਂ 9 ਕਰੋੜ 260000 ਇਹ 27 8 ਦਾ ਉਦਘਾਟਨ ਹੈ ਔਰ 26 11 ਤੱਕ ਇਹਨੇ ਕੰਪਲੀਟ ਹੋਣਾ ਬਹੁਤ ਵੱਡੀ ਮੰਗ ਸੀ ਇਨਾਂ ਇਲਾਕੇ ਦੀ ਜਦੋਂ ਵੀ ਉਹਨੇ ਤਾਂ ਤੇ ਮਜੀਠੇ ਵਾਲਿਆਂ ਦੀ ਇਸ ਇਲਾਕੇ ਵਾਲੇ ਦੇ ਜਿੰਨੇ ਪਿੰਡ ਆ ਉਹ ਇੱਕੋ ਹੀ ਗੱਲ ਕਰਦੇ ਕਿ ਸਾਡੀ ਰੋਡ ਜਲੂ ਬਣਾ ਕੇ ਦਿਓ ਉਹ ਜਿਹੜੇ ਕੇਂਦਰ ਦੇ ਪ੍ਰੋਜੈਕਟ ਹੈ ਮੈਂ ਹਮੇਸ਼ਾ ਹੀ ਇਹਨਾਂ ਨੂੰ ਕਿਹਾ ਕਿ ਉਹ ਮੇਰਾ ਫਰਜ਼ ਹੈ ਮੈਂ ਲਿਆ ਕੇ ਤੁਹਾਨੂੰ ਦਿਗਾ ਕੋਈ ਜਿਹੜੇ ਰਾਜ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ ਉਹ ਰਾਜ ਸਰਕਾਰ ਨੇ ਕਰਨੀਆਂ ਨੇ ਔਰ ਅੱਜ ਅਸੀਂ ਇਹਦਾ ਇਹ ਰੋਡ ਵਧੀਆ ਕੁਆਲਿਟੀ ਦੀ ਮੰਡੀਕਰਨ ਬੋਰਡ ਦੇ ਨਿਗਰਾਨ ਅਜੰਸੀ ਹੈ ਔਰ ਜਿਹੜੇ ਠੇਕੇਦਾਰ ਹੈ ਉਹਨਾਂ ਨੂੰ ਕਿਹਾ ਗਿਆ ਹੈ ਕਿ ਉੱਵਲ ਦਰਜੇ ਦੀ ਰੋਡ ਬਣਾਉਣੀ ਹੈ ਕਿਤੇ ਇੱਕ ਥੇਲੇ ਦਾ ਵੀ ਇਹਦੇ ਚ ਭ੍ਰਿਸ਼ਟਾਚਾਰ ਨਹੀਂ ਦਿਖਣਾ ਚਾਹੀਦਾ ਤਾਂ ਕਿ ਇਹ ਲੋਕਾਂ ਦਾ ਪੈਸਾ ਇੱਕ ਇੱਕ ਚੀਜ਼ ਜਿਹੜੀ ਆ ਪੂਰੀ ਲੱਗੇ ਸੋ ਮੈਂ ਇਸ ਵਾਸਤੇ ਸਾਡੀ ਕਾਂਗਰਸ ਦੀ ਲੀਡਰਸ਼ਿਪ ਵੀ ਸਾਰੀ ਖੜੀ ਹੈ ਸੀਨੀਅਰ ਵੀ ਹੈਗੇ ਨੇ ਜੁਨੀਅਰ ਵੀ ਹੈਗੇ ਨੇ ਸਰਚਰ ਸਾਹਿਬ ਨੇ ਪੰਮਾ ਵੀ ਹੈ ਲੋਕ ਪ੍ਰਧਾਨ ਨੇ ਨਿਸ਼ਾਨ ਹੈ ਕਿ ਵੀ ਸਾਡੇ ਬਲੌਗ ਪ੍ਰਦਾਨ ਨੇ ਸੀਓ ਤੋਂ ਨਿਸ਼ਾਨਦ। ਸੋ ਸਾਰਾ ਹੀ ਸਾਡਾ ਇੱਕ ਇਹਨਾਂ ਦੀ ਇਹਨਾਂ ਦੀ ਸਾਰਿਆਂ ਦੀ ਮੇਰੀ ਮੇਰੇ ਨਾਲ ਇਸ ਗੱਲ ਤੇ ਬਹੁਤ ਚਰਚਾ ਹੁੰਦੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹਨੂੰ ਕਰ। ਇਹਨੂੰ ਕਰਾਓ। ਸੋ ਅੱਜ ਉਹ ਦਿਨ ਆ ਗਿਆ। ਪਰਬਾਦ ਦਾ ਮੇਹ ਰੱਖ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਟ੍ਰੀਟਮੈਂਟ ਦੇ ਕੰਮ ਹੈ ਉੱਥੇ ਸ਼ੁਰੂ ਕਰਾਵਾਂਗੇ। ਸੋ ਅੱਜ ਇਹ ਸ਼ਰਤ ਜਿਹੜੀ ਹੈ ਤੁਹਾਨੂੰ ਲੋਕਾਂ ਨੂੰ ਬੰਨ੍ਹਣ ਵਾਸਤੇ ਸ਼ੁਰੂ ਹੋ ਜਾਣੀ ਹੈ। ਆਗਰਾ ਸਾਹਿਬ ਲਗਭਗ ਸਾਡੇ ਮਜੀਠੇ ਹਲਕੇ ਦੀਆਂ 80% ਸੜਕਾਂ ਜਿਹੜੀਆਂ ਛੋਟੀਆਂ ਸੜਕਾਂ ਜਿਹਨਾਂ ਨੂੰ ਆਪਾਂ ਕਹਿੰਦੇ ਲੋ ਸਾਰੀਆਂ ਹੀ ਟੁੱਟੀਆਂ ਪਈਆਂ ਜੀ। ਦੇਖੋ ਇੱਥੇ ਨਾ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ ਸਾਡੇ ਕੋਲ ਡਿਮਾਂਡਸ ਆਉਂਦੀਆਂ ਨੇ। ਡਿਮਾਂਡਸ ਇਲਾਕੇ ਨੂੰ ਆਉਂਦੀਆਂ ਨੇ ਇਲਾਕੇ ਦਾ ਜਾਂ ਐਮ.ਐਲ.ਏ ਹੋਗੇ ਜਾਂ ਜ਼ਿਲ੍ਹਾ ਪ੍ਰੀਚਿਪ ਮੈਂਬਰ ਨੇ ਉਹ ਡਿਮਾਂਡਸ ਭੇਜਦੇ ਨੇ ਅਸੀਂ ਉਸ ਹਿਸਾਬ ਨਾਲ ਕੇ ਵਰਕਆਊਟ ਕਰ ਦਿੰਨੇ ਹਾਂ। ਸੋ ਇੱਥੋਂ ਡਿਮਾਂਡ ਤੇ ਨਹੀਂ ਆਈਆਂ ਮੈਂ ਇੱਥੋਂ ਦੇ ਐਮ.ਐਲ.ਏ ਸਾਹਿਬ ਨੂੰ ਵੀ ਬੇਦੀ ਕਰਦਾ ਕਿ ਇਹਨਾਂ ਦੀ ਸਾਰ ਲਓ। ਇਥੇ ਤੁਸੀਂ ਇਹਨਾਂ ਦੀ ਡਿਮਾਂਡ ਦੇ ਭੇਜੋ ਅਸੀਂ ਉਹ ਵੀ ਪ੍ਰਧਾਨ ਮੰਤਰੀ ਗ੍ਰਾਮ ਸਰਥ ਯੋਜਨਾ ਦੇ ਤਹਿਤ ਉਹਨਾਂ ਨੂੰ ਵੀ ਜ਼ਰੂਰ ਖਵਾਵਾਂਗੇ ਇਹੀ ਤਾਂ ਹੁੰਦੀ ਆ ਲੋਕ ਸਾਡੇ ਤੱਕ ਸਿੱਧੇ ਆ ਜਾਂਦੇ ਸਾਨੂੰ ਦੱਸਦੇ ਕਿ ਕੋਈ ਹਲਕਾ ਵੱਡਾ ਹੋਣ ਕਰਕੇ ਕਈ ਵਾਰੀ ਬਹੁਤ ਜਗ੍ਹਾ ਤੇ ਅਸੀਂ ਨਹੀਂ ਵੀ ਪਹੁੰਚ ਪਾਉਦੇ ਪਰ ਜਿਹੜੀ ਚੀਜ਼ ਸਾਡੇ ਧਿਆਨ ਚ ਆ ਜਾਂਦੀ ਉਹ ਅਸੀਂ ਕੰਪਲੀਟ ਕਰ ਦਿੰਦੇ ਆ ਸੋ ਮੈਂ ਇਹੀ ਕਹੂੰਗਾ ਤੁਹਾਡੇ ਰਾਈ ਵੀ ਜਿਨ੍ਹਾਂ ਨੂੰ ਵੀ ਜਿਹੜੀ ਜਿਹੜੀ ਚੀਜ਼ ਦੀ ਰੋਡ ਹੈ ਮੈਂ ਇਹਨਾਂ ਨੂੰ ਵੀ ਸਿੱਤਾਰ ਸਾਹਿਬ ਨੂੰ ਵੀ ਕਿਹਾ ਪੰਮੇ ਭਾਈ ਜੀ ਤੁਹਾਨੂੰ ਵੀ ਕਹਿ ਰਹੇ ਆ ਤੁਸੀਂ ਵੀ ਆਪਣੇ ਲੋ ਮਤੇ ਪੰਚਾਇਤਾਂ ਦੇ ਪਾ ਕੇ ਜਿੱਥੇ ਜਿੱਥੇ ਰੋਡ ਦੀ ਰੋੜ ਹੈ ਮੈ ਮੇਰਾ ਕੰਮ ਹੈ ਪ੍ਰਧਾਨ ਮੰਤਰੀ ਕਾਰਾਫਿਰ ਦੀ ਯੋਜਨਾ ਤੋਂ ਲੈ ਕੇ ਤੁਹਾਡੀਆਂ ਅਪਰੂਵ ਕਰਾ ਕੇ ਸਾਰੀਆਂ ਦੇ ਲਈ ਹੈ ਮੇਰਾ ਕੰਮ ਮੈਂ ਕਰਵਾ ਕੇ। ਫੌਜਰਾ ਸਾਹਿਬ ਇੱਕ ਪ੍ਰਧਾਨ ਮੰਤਰੀ ਯੋਜਨਾ ਦਾ ਤਿਆਰ ਕੋਲ ਕਰੀਬ 12-13 ਸਾਲ ਪਹਿਲਾਂ ਇੱਕ ਉਦਘਾਟਨ ਹੋਇਆ ਸੀ ਦਾਦੂਪੁਰਾ ਰੋਡ ਦਾ ਉਹ ਅਜੇ ਤੱਕ ਉੱਥੇ ਦਾ ਉੱਥੇ ਹੀ ਹੈ ਜੀ। ਦੇਖੋ ਮੇਰੇ ਤੋਂ ਹੀ ਹੁਣ ਜਿਵੇਂ ਆ ਤੁਸੀਂ ਹੁਣ ਗੱਲ ਕੀਤੀ ਹੈ ਕਿਸੇ ਨੇ ਮੇਰੇ ਧਿਆਨ ਚ ਨਹੀਂ ਲੈਂਦੇ ਅੱਜ ਤੁਸੀਂ ਹੁਣ ਗੱਲ ਕਰਤੀ ਹੈ ਨਾ। ਸੋਮਵਾਰ ਸ਼ਾਮ ਤੱਕ ਤੁਹਾਨੂੰ ਇਹਦਾ ਸਾਰਾ ਰਿਪੋਰਟ ਜਿਹੜੀ ਅਸੀਂ ਪਿਉਰਾ ਮੈਂ ਮੰਗਾ ਲਈ ਨਾ ਕੀ ਕਾਰਨ ਹੈ ਕਿਉਂ ਰੁਕੀਏ। ਸੋ ਇਹ ਚੀਜ਼ਾਂ ਹੁੰਦੀਆਂ ਨੇ ਦੇਖ ਉੱਤੇ ਬਲਾਕ ਸੰਪਤੀ ਮੈਂਬਰ ਬਣੇ ਨੇ ਤਿੰਨ ਤਿੰਨ ਚਾਰ ਪਿੰਡਾਂ ਦੀ ਕੋਈ ਡਵੈਲਪਮੈਂਟ ਦੀ ਗੱਲ ਹੁੰਦੀ ਹੈ ਉਹਨਾਂ ਦੇ ਉੱਤੇ ਜਿਹੜਾ ਪ੍ਰਿਸ਼ਦ ਮੈਂਬਰ ਨੇ ਉਹਨਾਂ ਦੇ ਉੱਤੇ ਮੈਂਬਰ ਐਮ ਐਲ ਏ ਨੇ ਐਮ ਐਲ ਏ ਇਹ ਸਾਰੀ ਚੀਜ਼ਾਂ ਇਹਨਾਂ ਨੇ ਦੇਖ ਕੇ ਅੱਗੇ ਲੈ ਕੇ ਆਉਣੇ ਚਾਹੀਦੀਆਂ ਨੇ ਸੋ ਉਹਦੇ ਉੱਤੇ ਮੈਂਬਰ ਪਾਰਲੀਮੈਂਟ ਹੈ ਅਸੀਂ ਅਸੀਂ ਫਿਰ ਇਹ ਵੇਖਣਾ ਕਿ ਜਿਹੜਾ ਕੇਂਦਰ ਤੱਕ ਜਿਹੜਾ ਫੰਡਸ ਆਉਣੇ ਆ ਕਿਵੇਂ ਆਉਣੇ ਉਹ ਮੇਰੇ ਕੰਮ ਹੈ ਮੈਂ ਖਾਸ ਸਰਕਾਰ ਨੂੰ ਵੀ ਲਿਖ ਸਕਦਾ ਹਾਂ ਪਰ ਜਿਹੜੀ ਜ਼ਿੰਮੇਵਾਰੀ ਵੱਡੀ ਜਿਹੜੀ ਸਿੱਧੀ ਹੈ ਉਹ ਡਾਇਰੈਕਟ ਕੇਂਦਰ 바ਪੇ ਜਿਹੜੇ ਸੋ ਮੈਂ ਤੁਹਾਡੇ ਰਾਂ ਹੀ ਸਾਰੇ ਲੀਡਰਸ਼ਿਪ ਬਾਦ ਨੂੰ ਤੁਸੀਂ ਜਿਹੜੀ ਵੀ ਚੀਜ਼ ਦੀ ਕੋਈ ਲੋੜ ਹੈ ਤੁਹਾਨੂੰ ਤੁਸੀਂ ਸਾਡੇ ਤੱਕ ਪਹੁੰਚ ਕਰੋ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਕੇ ਜਿਹੜੇ ਇਹਨੇ ਛੜਕਾ ਰਹਿ ਗਿਆ ਨੇ ਕੋਈ ਡਿਵੈਲਪਮੈਂਟ ਹੈ ਜਾਂ ਰੁਕੇ ਆ ਜਾਂ ਦੁਬਾਰਾ ਹੋਇਆ ਨਹੀਂ ਉਹ ਸਕੂਲਾਂ ਦੇ ਕੰਮ ਨੇ ਕੋਈ ਇਹੋ ਜਿਹੇ ਕੰਮ ਨੇ ਸਾਡੇ ਧਿਆਨ 'ਚ ਲਓ ਅਸੀਂ ਜ਼ਰੂਰ ਕਰਾਂਗੇ। ਓਜਨਾ ਸਾਹਿਬ ਸਾਡੇ